ਸਤਿ ਸ੍ਰੀ ਅਕਾਲ ਜੀ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਹੋਰ ਠੀਕ ਠਾਕ, ਬਿਲਕੁਲ।
ਦੇਖੋ ਜੀ, ਦਿਨ ਤਿਉਹਾਰ ਆ ਰਹੇ ਹੈਗੇ ਆ ਤੇ ਨਾਲੇ ਤੇ ਸਾਡੇ ਦੇਸ਼ ਵਾਸੀਆਂ ਨੂੰ ਦਿਨ ਤਿਉਹਾਰ ਵੀ ਦੱਸੋ ਕਿਹੜੇ ਕਿਹੜੇ ਆ ਰਹੇ ਆ ਤੇ ਆਪਣਾ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਮੈਂ ਨਛੱਤਰ ਸਿੰਘ, ਪ੍ਰਿੰਸੀਪਲ ਖਾਲਸਾ ਪਬਲਿਕ ਸਕੂਲ ਔੜ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਜੀ।
ਬੰਦੀ ਛੋੜ ਦਿਵਸ, ਦੀਵਾਲੀ, ਵਿਸ਼ਵਕਰਮਾ ਦਿਵਸ ਅਤੇ ਆਉਣ ਵਾਲੇ ਗੁਰਪੁਰਬ ਦੇ ਸ਼ੁਭ ਮੌਕੇ 'ਤੇ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਅਤੇ ਇੱਕ ਸੁਨੇਹਾ ਵੀ ਦਿੰਦਾ ਹਾਂ ਕਿ ਦੀਵਾਲੀ ਜਿਹੜੀ ਆ, ਇਹ ਗ੍ਰੀਨ ਦੀਵਾਲੀ ਮਨਾਈ ਜਾਵੇ, ਨਸ਼ਾ ਮੁਕਤ ਦੀਵਾਲੀ ਮਨਾਈ ਜਾਵੇ ਅਤੇ ਸਮਾਜਿਕ ਬੁਰਾਈਆਂ ਤੋਂ ਦੂਰ ਹਟਦੇ ਹੋਏ ਦੇਸ਼ ਨੂੰ ਸੇਧ ਦੇਣ ਵਾਲੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾਣ। ਸੋ ਸਾਰੀਆਂ ਸੰਗਤਾਂ ਨੂੰ ਫਿਰ ਦੁਬਾਰਾ ਇਹਨਾਂ ਤਿਉਹਾਰਾਂ ਦੀ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਖੈਰ, ਇਸ ਦੇ ਨਾਲ ਨਾਲ ਤੁਸੀਂ ਇਹ ਵੀ ਦੱਸੋ, ਤੁਹਾਡਾ ਸਕੂਲ ਇਹ ਕਿੰਨੇ ਕੁ ਸਮੇਂ ਤੋਂ ਚੱਲ ਰਿਹਾ ਹੈ ਵੈਸੇ?
ਇਹ ਸਕੂਲ ਜੀ ਸਾਡਾ 1980 ਤੋਂ ਕਸਬਾ ਔੜ ਵਿਖੇ ਚੱਲਦਾ, ਲਗਾਤਾਰ ਚੱਲਦਾ ਆ ਰਿਹਾ ਜੀ।
ਅੱਛਾ, ਤੇ ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਹੈ ਇਹ?
ਇਹ ਜੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਸਕੂਲ ਹੈ ਜੀ, ਇੰਗਲਿਸ਼ ਮੀਡੀਅਮ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਅਫੀਲੀਏਟਡ ਹੈ।
ਅੱਛਾ।
ਹਾਂਜੀ।
ਮੀਡੀਅਮ ਕੀ ਹੈ?
ਮੀਡੀਅਮ ਇੰਗਲਿਸ਼ ਹੈ ਜੀ।
ਇੰਗਲਿਸ਼ ਮੀਡੀਅਮ ਹੈਗਾ। ਤੇ ਬੱਸ ਆਉਣ ਜਾਣ ਦਾ ਵੀ, ਬੱਸਾਂ ਤਾਂ ਵੀ ਲੱਗੀਆਂ ਹੋਈਆਂ ਮੇਰੇ ਖਿਆਲ ਤੁਹਾਡੀਆਂ ਨਾ?
ਹਾਂਜੀ, ਹਾਂਜੀ, ਟਰਾਂਸਪੋਰਟ ਦਾ ਸਾਧਨ ਹੈਗਾ ਕੋਈ 40-45।
ਕੋਈ ਫੈਸਿਲਿਟੀ ਮੇਨ ਕੀ ਹੈਗੀ ਹੈ ਇੱਥੇ?
ਹਾਂਜੀ।
ਮੇਨ ਮਤਲਬ ਕੀ ਸਹੂਲਤ ਹੈਗੀ ਹੈ?
ਮੇਨ ਸਹੂਲਤ ਇਹ ਹੈ ਵੀ ਜਿੱਦਾਂ ਜਿਹੜੇ ਅਸੀਂ ਧਾਰਮਿਕ ਪ੍ਰੀਖਿਆ ਵੀ ਕਰਾਉਂਦੇ ਹਾਂ ਬੱਚਿਆਂ ਨੂੰ, ਜਿਹੜੀ ਗੁਰਬਾਣੀ ਜਿਹੜੀ ਆ ਕੰਪਲਸਰੀ ਪੀਰੀਅਡ ਆ।
ਅੱਛਾ ਜੀ, ਇਹ ਅਲੱਗ ਤੋਂ ਪੀਰੀਅਡ ਹੈਗਾ ਰੱਖਿਆ ਹੋਇਆ? ਇਹ ਅਲੱਗ ਤੋਂ ਹੈਗੇ ਕਰਵਾ ਰਹੇ ਆ ਤੁਸੀਂ?
ਇਹ ਅਲੱਗ ਤੋਂ ਇੱਕ ਟੀਚਰ ਅਲੱਗ ਹੈ ਜਿਹੜਾ।
ਹਾਂ, ਉਹੀ ਟੀਚਰ ਅਲੱਗ ਤੋਂ ਰੱਖਿਆ ਹੋਇਆ ਆ।
ਕੀਰਤਨ ਦਾ ਵੀ ਟੀਚਰ ਹੈ, ਗੁਰਬਾਣੀ ਦਾ ਵੀ ਟੀਚਰ ਹੈ, ਸਮਾਰਟ ਕਲਾਸ ਹੈ।
ਠੀਕ
ਕੰਪਿਊਟਰ ਦੀ ਕਲਾਸ ਲੱਗਦੀ ਹੈ। ਈਵਨ ਕਿ ਆਈਲੈਟਸ ਦੀ ਵੀ ਸਟੱਡੀ ਅਸੀਂ ਸ਼ੁਰੂ ਕੀਤੀ ਐਡਵਾਂਸ, ਜਿਹੜੀ ਇੱਕ ਟੀਚਰ ਰੱਖਿਆ ਹੈ ਜਿਹੜਾ।
ਤੇ ਕੋਈ ਗਰੀਬ ਪਰਿਵਾਰਾਂ ਲਈ ਵੀ ਕੁਛ ਹੈ ਕੋਈ ਮਤਲਬ?
ਗਰੀਬ ਪਰਿਵਾਰ ਜਿੱਦਾਂ ਵਿਡੋ ਆ, ਗਰੀਬ ਬੱਚੇ ਆ, ਉਹਨਾਂ ਨੂੰ ਖਾਸ ਕਿਸਮ ਦੀਆਂ ਸਹੂਲਤਾਂ ਫੀਸਾਂ ਦੇ ਵਿੱਚ ਦੇ ਰਹੇ ਆ।
ਹਾਂ, ਹਾਂ।
ਤੇ ਦਾਖਲਿਆਂ ਵਿੱਚ ਬੜੀ ਵੱਡੀ ਮਦਦ ਕਰ ਰਹੇ ਆ।
ਸਹਿਯੋਗ ਕਰ ਰਹੇ ਆ।
ਲੋੜਵੰਦ ਵਿਅਕਤੀਆਂ ਦੀ ਬਹੁਤ ਵੱਡੇ ਲੈਵਲ ਤੇ ਮਦਦ।
ਹਾਂ, ਠੀਕ ਹੈ। ਇਹ ਗੱਲ ਮੈਂ ਤਾਂ ਪੁੱਛਿਆ, ਚਲੋ ਸ਼ੁਭ ਕਾਮਨਾਵਾਂ ਤੇ ਤੁਸੀਂ ਦਿੱਤੀਆਂ ਹੈਗੀਆਂ ਤੇ ਪਰ ਆਮ ਲੋਕਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ, ਸ਼ਹਿਰ ਜਾਂਦੇ ਹੈਗੇ, ਸ਼ਹਿਰ ਦੇ ਸਕੂਲਾਂ 'ਚ ਲਗਾਉਂਦੇ ਆ, ਜਿਹੜੇ ਨਜ਼ਦੀਕੀ ਸਕੂਲ ਆ, ਤਾਂ ਇਹ ਜਾਣਕਾਰੀ ਤੁਹਾਡੇ ਕੋਲ ਲਈ ਆ। ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਵੀ, Nawanshahr Doaba YouTube channel ਵੱਲੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੇ ਸਮੂਹ ਸਟਾਫ ਨੂੰ ਔਰ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਜੀ।
ਧੰਨਵਾਦ।
ਦੀਪ ਸਾਹਿਬ, ਕੀ ਹਾਲ ਚਾਲ ਹੈ ਜੀ?
ਹਾਂਜੀ, ਬਿਲਕੁਲ ਠੀਕ ਠਾਕ ਹੈ ਜੀ।
ਹਾਂ, ਘਰੇ ਮਿਲ ਗਏ ਹੈਂ?
ਹੋਰ ਜੀ ਹੋਰ।
ਹਾਂਜੀ, ਦੇਖੋ ਦਿਨ ਤਿਉਹਾਰ ਆ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਬਿਲਕੁਲ। ਦੇਖੋ, ਜਿਹੜੇ ਇਹ ਤਿਉਹਾਰ ਆ ਨਾ, ਤੇ ਸਭ ਤੋਂ ਵੱਡਾ ਇਹਨਾਂ ਦਾ ਸੰਦੇਸ਼ ਹੁੰਦਾ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ।
ਜੀ ਜੀ।
ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਆ, ਭਾਈਚਾਰਕ ਸਾਂਝ ਵਧਾਉਂਦੇ ਆ। ਕਈ ਤਿਉਹਾਰਾਂ ਦਾ ਤਾਂ ਕਈ ਕਈ ਧਰਮਾਂ ਨਾਲ ਉਹਦਾ ਪਿਛੋਕੜ ਜੁੜਿਆ ਹੋਇਆ, ਧਾਰਨਾਵਾਂ ਜੁੜੀਆਂ ਹੋਈਆਂ ਨਾ।
ਪਿਛੋਕੜ ਜੁੜਿਆ ਹੋਇਆ।
ਖਾਸ ਕਰ ਆਪਾਂ ਜਿਹੜੀ ਦੀਵਾਲੀ ਆ, ਦੀਵਾਲੀ ਸਿੱਖ ਧਰਮ ਨੂੰ ਵੀ ਬਿਲੋਂਗ ਕਰਦੀ ਆ ਤੇ ਹਿੰਦੂ ਧਰਮ ਨੂੰ ਬਿਲੋਂਗ ਕਰਦੀ ਆ।
ਦੋਨੇ ਧਰਮਾਂ।
ਦੋਨਾਂ ਧਰਮਾਂ ਦਾ ਸੁਮੇਲ ਆ। ਤੇ ਬਾਕੀ ਰਹੀ ਗੱਲ, ਇਸ ਤੋਂ ਦੂਜਾ ਦਿਨ ਜਿਹੜਾ ਆ ਬੜਾ ਅਹਿਮ ਆ।
ਬਾਬਾ ਵਿਸ਼ਵਕਰਮਾ ਡੇ,
ਕਿਰਤ ਦੇ, ਵਿਗਿਆਨ ਦੇ, ਦਸਤਕਾਰੀ ਦੇ, ਹੁਨਰ ਦੇ ਜਨਮਦਾਤਾ ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਉਹ ਵੀ ਦਿਹਾੜਾ ਜੁੜਿਆ ਹੋਇਆ ਹੈ।
ਹੂੰ ਹੂੰ
ਤੇ ਮੈਂ ਆਪਣੇ ਵੱਲੋਂ ਤੇ ਸਮੂਹ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਆਪਣੇ ਵੱਲੋਂ ਬੰਦੀ ਛੋੜ ਪਲੱਸ ਭਗਵਾਨ ਸ਼੍ਰੀ ਰਾਮਚੰਦਰ ਮਹਾਰਾਜ ਦੇ ਅਯੁੱਧਿਆ ਵਾਪਸੀ ਦੇ ਅਤੇ ਬਾਬਾ ਵਿਸ਼ਵਕਰਮਾ ਜੀ ਦੇ ਉਹਨਾਂ ਦੇ ਦਿਵਸ ਦੀਆਂ ਬਹੁਤ ਬਹੁਤ ਤਹਿ ਦਿਲੋਂ ਹਾਰਦਿਕ ਮੁਬਾਰਕਾਂ ਅਰਪਣ ਕਰਦਾ ਹਾਂ।
ਬੰਦੀ ਛੋੜ ਆਪਣੇ। ਦੀਵਾਲੀ ਕਿਸ ਤਰ੍ਹਾਂ ਮਨਾਉਣੀ ਚਾਹੀਦੀ ਆ? ਪ੍ਰਦੂਸ਼ਣ
ਦੀਵਾਲੀ ਸਾਨੂੰ ਨਸ਼ਾ ਰਹਿਤ, ਪ੍ਰਦੂਸ਼ਣ ਰਹਿਤ ਮਨਾਉਣੀ ਚਾਹੀਦੀ ਹੈ।
ਮਨਾਉਣੀ ਚਾਹੀਦੀ ਆ।
ਹਾਂਜੀ।
ਇਹ ਤੁਹਾਡਾ ਮੈਸੇਜ ਹੈ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਸੋ ਬਹੁਤ ਵਧੀਆ ਤੁਸੀਂ ਮੈਸੇਜ ਦਿੱਤਾ ਕਿ ਘੱਟੋ ਘੱਟ ਇੱਕ ਦਿਨ ਤੇ ਸਬਰ ਕਰ ਲਓ ਤੇ ਨਸ਼ੇ ਤੋਂ ਰਹਿਤ ਮਨਾ ਲਓ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ
ਤਾਂ ਫਿਰ ਨਜ਼ਾਰਾ ਦੇਖੋ ਵੀ ਦੀਵਾਲੀ ਕਿਸ ਤਰ੍ਹਾਂ ਮਨਾਈ।
ਸਹੀ ਗੱਲ ਹੈ, ਸਹੀ ਗੱਲ ਹੈ।
ਸੋ ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ, ਕੈਂਸ ਸਾਹਿਬ।
ਬਹੁਤ ਬਹੁਤ ਧੰਨਵਾਦ। ਠੀਕ ਹੈ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।